ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ live tej channel. ਮੈਂ ਰੰਜਨਾ ਸ਼ਾਹੀ ਸ਼੍ਰੀ fatehgarh sahib ਤੋਂ ਗੱਲ ਕਰ ਰਹੀ ਹਾਂ ਤੇ ਜਿਨ੍ਹਾਂ ਦਾ ਇੱਕ ਨਾਅਰਾ ਵੀ ਹੈ ਵੀ ਸੈਂਟਰ ਦੀਆਂ ਸਰਕਾਰਾਂ ਅੱਗੇ ਅਸੀਂ ਝੁਕੇ ਨਹੀਂ ਤੇ ਸੱਚ ਬੋਲਣ ਦੇ ਅੱਗੇ ਅਸੀਂ ਰੁਕੇ ਨਹੀਂ। ਤੇ ਇਹਨੇ ਸਾਡੇ ਨਾਲ simranjit singh mann ਜੀ ਦੇ ਬੇਟੇ imaan singh mann ਜੀ, ਜੋ ਕਿ ਬਾਲਟੀ ਚੋਣ ਨਿਸ਼ਾਨ ਸ਼੍ਰੀ fatehgarh sahib ਤੋਂ ਲੜ ਰਹੇ ਨੇ। ਆਓ ਆਪਾਂ ਉਹਨਾਂ ਦੇ ਤੋਂ ਜਾਣੂ ਕਰਦੇ ਹਾਂ ਕਿ ਕਿੰਨੇ ਕੁ ਪਿੰਡਾਂ ਦਾ ਉਹਨਾਂ ਨੇ ਦੌਰਾ ਕੀਤਾ, ਕਿਸ ਤਰ੍ਹਾਂ ਦਾ ਉਹਨਾਂ ਦਾ ਦੌਰਾ ਰਿਹਾ, ਸਰਕਾਰਾਂ ਦੇ ਲੋਕ ਪ੍ਰਤੀ ਕੀ ਹੁੰਗਾਰਾ ਸੀ। ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਤੇਜ ਚੈਨਲ ਤੇ।
ਮਿਹਰਬਾਨੀ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਸੀਂ ਪਿੰਡਾਂ ਦੇ ਦੌਰੇ ਕੀਤੇ ਹੈਗੇ ਆ, ਤੁਹਾਨੂੰ ਕਿਸ ਤਰ੍ਹਾਂ ਦਾ ਉੱਥੇ ਕੀ ਕੀ ਕਮੀਆਂ ਪੇਸ਼ ਆਈਆਂ?
ਅੱਜ ਦੇ ਦਿਨ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਕਮਾਈ ਦੇ ਦਾਇਰੇ ਕੋਈ ਨਹੀਂ ਰਹਿ ਗਏ ਹੈਗੇ। ਸਾਡੀ ਜ਼ਿਮੀਂਦਾਰੀ ਦੇ ਜਿੰਨਾ ਨੁਕਸਾਨ ਅੱਜ ਹੋਇਆ, ਅਸੀਂ ਕੱਲ੍ਹ ਡੀ ਸੀ ਸਾਹਿਬ ਨੂੰ ਮੈਮੋਰੈਂਡਮ ਦੇਣਾ ਹੈ। ਜਿਹੜਾ ਚੁੰਨੀ ਏਰੀਆ ਦੇ ਵਿੱਚ ਪਾਣੀ ਖੜ੍ਹਾ, ਉਹਦੇ ਵਿੱਚ ਫਸਲ ਸਾਰੀ ਖਤਮ ਹੋ ਗਈ। ਇਹਦਾ ਇੱਕ ਗਰਦੌਰੀ ਹੋਣੀ ਚਾਹੀਦੀ ਹੈ ਅਤੇ ਇਹਨਾਂ ਦਾ ਮੁਆਵਜ਼ਾ ਇਹਦਾ ਮਿਲਣਾ ਚਾਹੀਦਾ ਹੈਗਾ। ਦੂ ਦੂਜੇ ਪਾਸੇ ਜਿਹੜੇ ਸਾਡੇ ਰੋਜ਼ਗਾਰ ਕਮਾਉਣ ਵਾਲੇ ਦਿਹਾੜੀਦਾਰ ਹੈ, ਉਹਨਾਂ ਨੂੰ ਇੰਨੀਆਂ ਪਾਬੰਦਾਂ ਪਾਬੰਦੀਆਂ ਲੱਗੀਆਂ ਹੋਈਆਂ ਪਿਛਲੇ ਸਮੇਂ ਦੇ ਵਿੱਚ, ਉਹ ਕੰਮ ਤੋਂ ਵਾਂਝੇ ਰਹੇ ਹੈ, ਕੋਵਿਡ ਦੇ ਕਰਫਿਊ 'ਚ ਰਹੇ ਹੈ। ਅੱਜ ਸਾਡੇ ਬੱਚੇ ਸਕੂਲਾਂ ਤੋਂ ਵਾਂਝੇ ਹੈ, ਆਪਣੀਆਂ ਜਿਹੜੀਆਂ ਬੀਬੀਆਂ ਹੈਗੀਆਂ ਉਹ ਵੀ ਪਰੇਸ਼ਾਨ ਹੈ ਕਿ ਇਹਨਾਂ ਦੀ ਪੜ੍ਹਾਈ ਰੁਕੀ ਹੋਈ ਹੈ। ਸੋ ਅੱਜ ਬਹੁਤ ਮਾੜੇ ਮਾਹੌਲ ਸਾਨੂੰ ਦਿਖ ਰਹੇ ਹੈਗੇ ਆ ਸਾਡੇ ਪਿੰਡਾਂ ਦੇ ਵਿੱਚ।
ਸਰ, ਇਹ ਤੋਂ ਇਲਾਵਾ ਜੇ ਆਪਣੀ ਸਰਕਾਰ ਆ ਜਾਂਦੀ ਹੈ, ਫਿਰ ਤੁਸੀਂ ਜਿਹੜੇ ਇਹ ਕਮੀਆਂ ਦੇਖ ਕੇ ਆਈ ਹੋ, ਕਿਸ ਤਰ੍ਹਾਂ ਦੀਆਂ ਕਮੀਆਂ ਦੂਰ ਕਰੋਗੇ?
ਅਸੀਂ ਸਮਝਦੇ ਹਾਂ ਕਿ ਸੈਂਟਰ ਨੂੰ ਹਰੇਕ ਸਰਕਾਰ ਆਪਣੇ ਹੱਕ ਵੇਚ ਦਿੰਦੀ ਹੈ। ਕੈਪਟਨ ਅਮਰਿੰਦਰ ਸਿੰਘ ਨੇ ਬੀ ਐਸ ਐਫ ਨੂੰ punjab ਪੁਲਿਸ ਦੇ ਦਾਇਰੇ ਦੇ ਵਿੱਚ ਸ਼ਾਮਲ ਕਰਤਾ, ਜਦ ਕਿ punjab ਪੁਲਿਸ ਨੂੰ ਸੈਂਟਰ ਤੋਂ ਹੋਰ ਗ੍ਰਾਂਟ ਆਉਣੇ ਚਾਹੀਦੇ ਸੀ। ਉਰੇ ਉਹਨਾਂ ਨੇ ਹੋਰ ਭਰਤੀ ਕਰਕੇ ਨੌਕਰ ਲਾਉਣੇ ਚਾਹੀਦੇ ਸੀਗੇ ਇਸ ਆਪਣੇ ਪੁਲਿਸ ਦੇ ਵਿੱਚ। ਜਿਹੜੇ ਡਰੋਨ ਦਾ ਸਾਡਾ ਮਸਲਾ ਚੱਲਿਆ, ਸਗੋਂ ਉਹਨਾਂ ਨੇ ਹੱਕ ਸਾਡੇ ਦੇਤੇ ਉੱਧਰ ਸੈਂਟਰ ਨੂੰ, ਬੀ ਐਸ ਐਫ ਨੂੰ, ਜਿਹੜੀ ਭਰਤੀ ਕਰਦੀ ਹੈ punjab ਤੋਂ ਬਾਹਰ ਜ਼ਿਆਦਾਤਰ। ਅਸੀਂ ਸਮਝਦੇ ਹਾਂ ਕਿ punjab ਦੇ ਸਰਕਾਰੀਆਂ ਨੌਕਰੀਆਂ ਉਰੇ ਆਉਣੀ ਚਾਹੀਦੀਆਂ। ਜਿਹੜਾ ਸਾਡੇ ਸਟੇਟ ਦਾ ਕਰਜ਼ਾ ਉਹ ਸੈਂਟਰ ਨੂੰ ਸੈਂਟਰ ਨੂੰ ਚੱਕ ਕੇ ਪਰਾਂ ਕਰਨਾ ਚਾਹੀਦਾ ਹੈ। ਅਸੀਂ ਸਮਝਦੇ ਹਾਂ ਕਿ ਅੱਜ ਦੇ ਦਿਨ ਉਰੇ ਬਿਲਕੁਲ ਵੀ ਕੋਈ ਫੈਕਟਰੀਆਂ ਨਹੀਂ ਲੱਗ ਰਹੀਆਂ ਹੈਗੀਆਂ, ਕੋਈ ਦਾਇਰੇ ਨਹੀਂ ਚੱਲ ਰਹੇ, ਸਗੋਂ ਗੋਬਿੰਦਗੜ੍ਹ ਤੋਂ ਚੱਕ ਕੇ ਫੈਕਟਰੀਆਂ ਗੁਜਰਾਤ ਜਾ ਰਹੀਆਂ। ਇਹਨੂੰ ਅਸੀਂ ਰੋਕਣਾ। ਅਸੀਂ ਚਾਹੁੰਦੇ ਹਾਂ ਕਿ ਆਵਾਜਾਈ ਪਾਕਿਸਤਾਨ ਨਾਲ ਖੁੱਲ੍ਹੇ, ਜਿਹਦੇ ਨਾਲ ਭਾਰਤ ਦੀ ਪੂਰੀ ਜੀ ਡੀ ਪੀ ਦਾ ਇੱਕ ਪਰਸੈਂਟ ਦਾ ਫਰਕ ਪੈਂਦਾ ਹੈਗਾ ਜੇ ਵਪਾਰ ਪਾਕਿਸਤਾਨ ਨਾਲ ਚੱਲੇ। ਸਾਡੇ ਜਿੰਸ ਅੱਜ ਗਲਦੇ ਹੈਗੇ ਆ ਗੋਦਾਨਾਂ 'ਚ, ਉਹ ਜਾ ਕੇ ਅਫਗਾਨਿਸਤਾਨ ਸਾਨੂੰ ਵੇਚਣੇ ਚਾਹੀਦੇ ਆ, ਉੱਥੋਂ ਸੀਮੈਂਟ ਸਸਤਾ ਅਤੇ ਵਧੀਆ ਮਿਲਦਾ ਹੈਗਾ। ਅੱਜ ਅਸੀਂ ਸੋਚਦੇ ਹਾਂ ਕਿ ਵਪਾਰ ਰਾਹੀਂ ਸੈਂਟਰ ਦੇ ਜਿਹੜੀ ਵਿਤਕਰਾ ਸਾਡੇ ਨਾਲ ਹੈ, ਸਾਡੇ ਪੰਜ punjab ਦੇ ਪਾਣੀ ਰਾਈਪੇਰੀਅਨ ਕਾਨੂੰਨ ਦੇ ਬਰਖਲਾਫ ਚੱਕ ਕੇ ਦਿੱਲੀ ਨੂੰ ਦਿੱਤੇ, ਉਹਦੇ ਮੁਆਵਜ਼ੇ ਸਾਨੂੰ ਮਿਲਣੇ ਚਾਹੀਦੇ ਹੈ ਤਾਂ ਕਿ ਆਪਾਂ ਉਰੇ ਖੁਸ਼ਹਾਲਤਾ ਬਣਾ ਸਕੀਏ। ਉਰੇ ਸਾਨੂੰ ਕਲਸਟਰ ਬਣਾਉਣੇ ਪੈਣੇ ਆ, ਜਿਵੇਂ ਹੁਣ ਮਾਈਕਰੋ ਮੋਬਿਲਿਟੀ, ਜਿਹਦੇ ਵਿੱਚ ਗੱਡੀਆਂ ਤੋਂ ਇਲਾਵਾ ਜਿਹੜੀਆਂ ਬੈਟਰੀ ਟੈਕਨੋਲੋਜੀ ਨਾਲ ਸਾਈਕਲ, ਹੋਰ ਤਰ੍ਹਾਂ ਦੇ ਵਾਹਨ ਚੱਲਦੇ ਹੈਗੇ ਆ, ਰਿਕਸ਼ੇ, ਆਟੋ, ਉਹਦਾ ਇੱਕ ਹੱਬ ਲੁਧਿਆਣੇ 'ਚ ਇੱਥੇ fatehgarh sahib ਉਹਦੇ ਨਾਲ ਜੁੜਦਾ, ਇੱਥੇ ਖੜ੍ਹਾ ਕਰਨਾ ਚਾਹੀਦਾ। ਸਾਨੂੰ ਹੋਜ਼ਰੀ ਦਾ ਕੰਮ ਵਧਾਉਣਾ ਚਾਹੀਦਾ ਹੈਗਾ, ਉਹਦਾ ਕਲਸਟਰ ਬਣਨਾ ਚਾਹੀਦਾ। ਇੱਥੇ ਮੈਡੀਕਲ ਟੂਰਿਜ਼ਮ ਹੋਣੀ ਚਾਹੀਦੀ ਹੈ। ਇੱਥੇ ਜਿਹੜਾ ਸੈਂਟਰ ਮੈਟਲਰਜੀ ਦਾ ਇੱਕ ਸੈਂਟਰ ਖੋਲ੍ਹਣਾ ਚਾਹੀਦਾ, ਜਿਹਦੇ ਨਾਲ ਗੋਬਿੰਦਗੜ੍ਹ ਦੇ ਵਿੱਚ ਜਿਹੜਾ ਸਟੀਲ ਬਣਦਾ ਉਹ ਅੱਜ ਉੱਡ ਕੇ ਸਾਰੀ ਇੰਡਸਟਰੀ ਗੁਜਰਾਤ 'ਚ ਆ ਰਹੀ ਹੈ, ਉਹ ਇੱਥੇ ਮੈਟਲਰਜੀ ਨਵੀਂ ਤਰੀਕੇ ਦੀ ਸਾਨੂੰ ਸਿਖਾ ਕੇ ਐਲੂਮੀਨੀਅਮ, ਮੈਗਨੀਸ਼ੀਅਮ ਅਲੋਇਜ਼ ਜਿਹੜੇ ਹੁਣ ਅੱਜ ਦੇ ਦਿਨ 'ਚ ਡਿਫੈਂਸ 'ਚ ਬੜੇ ਵਰਤੇ ਜਾਂਦੇ ਹੈ, ਉਹ ਇੰਡਸਟਰੀ ਸਾਨੂੰ ਇੱਥੇ ਲੈ ਕੇ ਆਉਣੀ ਚਾਹੀਦੀ ਹੈ। ਆਪਾਂ fatehgarh sahib 'ਚ ਬੈਠੇ ਹਾਂ, ਜਿਹੜਾ ਬਿਲਕੁਲ ਸੈਂਟਰ 'ਚ ਬੈਠਾ ਹੈ। ਸਾਨੂੰ ਪਟਿਆਲਾ, ਚੰਡੀਗੜ੍ਹ, ਅੰਬਾਲਾ, ਸਾਰਾ ਲੁਧਿਆਣਾ ਨੇੜੇ ਹੀ ਪੈਂਦਾ ਹੈਗਾ ਅਤੇ ਇੱਥੇ ਟਰਾਂਸਪੋਰਟੇਸ਼ਨ ਬਹੁਤ ਵਧੀਆ ਸਾਨੂੰ ਸੜਕਾਂ ਦੀ ਅਤੇ ਟ੍ਰੇਨ ਦੀ ਹੈਗੀ, ਅਤੇ ਇੱਥੇ ਸਾਨੂੰ ਕੋਸ਼ਿਸ਼ ਕਰਕੇ ਵਧੀਆ ਇੰਡਸਟਰੀ ਸਥਾਪਿਤ ਕਰਨੀ ਚਾਹੀਦੀ ਹੈ, ਜਿਹਦੇ ਨਾਲ ਸਾਨੂੰ ਨੌਕਰੀਆਂ ਮਿਲਣ, ਰੁਜ਼ਗਾਰ ਮਿਲੇ।
ਮੋਦੀ ਜੀ ਦਾ ਅੱਜ ਇੱਕ ਦਾਅਵਾ ਏ ਵੀ ਮੈਂ ਨਵਾਂ punjab ਬਣਾਊਂਗਾ, ਮੇਰਾ ਇੱਕ ਇਹ ਟੀਚਾ ਹੈਗਾ ਇਹ, ਤੇ ਫਿਰ ਚੌਦਾਂ ਤਰੀਕ ਨੂੰ ਉਹ ਜਲੰਧਰ ਆ ਰਹੇ ਨੇ punjab ਦੇ ਦੌਰੇ ਤੇ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਬਹੁਤ ਸਮੇਂ ਤੋਂ punjab ਨਾਲ ਵਿਤਕਰਾ ਹੋ ਰਿਹਾ। ਮੈਂ ਮੋਦੀ ਜੀ ਨੂੰ ਬੇਨਤੀ ਕਰਦਾ ਕਿ ਸਾਡਾ punjab ਜਿਹੜਾ ਹੈਗਾ, ਇਹਦੇ ਵਿੱਚ ਸਾਡੇ ਆਪਸ 'ਚ ਕੋਈ ਮਤਭੇਦ ਨਹੀਂ ਹੈਗੇ। ਜਿਹੜਾ ਇਹ ਵਾਰ-ਵਾਰ ਮੁਸਲਮਾਨਾਂ ਨੂੰ ਕੋਹ ਕੇ ਮਰਵਾਉਂਦੇ ਆ, ਪਾਕਿਸਤਾਨ ਨਾਲ ਲੜਾਈਆਂ ਛੇੜਦੇ ਆ, ਉਹਦੇ ਨਾਲ ਸਾਡਾ ਅਮਨ ਮਾਹੌਲ ਉਰੇ punjab ਦਾ ਡਿਸਟਰਬ ਹੁੰਦਾ ਹੈ। ਮੈਂ ਇਹਨਾਂ ਨੂੰ ਬੇਨਤੀ ਕਰਦਾ ਹੈਗਾ ਕਿ ਸਾਡੇ ਵਪਾਰ ਨੂੰ ਪਾਕਿਸਤਾਨ ਨਾਲ ਆਵਾਜਾਈ ਖੋਲ੍ਹਣ। ਮੈਂ ਚਾਹੁੰਦਾ ਹੈ ਕਿ ਉਰੇ ਸੈਂਟਰ ਦੇ ਇਹੋ ਜਿਹੇ ਗ੍ਰਾਂਟ ਆਉਣ ਜਿਹਦੇ ਨਾਲ ਇੰਡਸਟਰੀ ਆ ਸਕੇ, ਬਸ ਸਕੇ। ਨਵਾਂ punjab ਦਾ ਮਤਲਬ ਇਹ ਹੋਣਾ ਚਾਹੀਦਾ ਹੈ ਕਿ ਜਿਹੜੇ punjab ਦੇ ਵਾਸੀ ਆ, ਉਹਨਾਂ ਦੇ ਹੱਕ ਪੂਰੇ ਮਿਲਣੇ ਚਾਹੀਦੇ ਹੈ। ਐ ਨਹੀਂ ਹੋਣਾ ਚਾਹੀਦਾ ਕਿ ਇੱਥੇ ਹਰੇਕ ਫਾਟਕ 'ਤੇ ਤੁਸੀਂ ਦੇਖੋ punjab ਦਾ ਜ਼ਮੀਨ ਹੈ, punjab ਦਾ ਨੁਕਸਾਨ ਹੈ, punjab ਦੀ ਆਵਾਜਾਈ ਰੁਕਦੀ ਹੈ ਰੇਲਵੇ ਲਾਈਨਾਂ ਨਾਲ। ਉੱਥੇ ਜੇ ਫਾਟਕ ਹੈ, ਉੱਥੇ ਬਾਹਰੋਂ ਸਟੇਟ ਤੋਂ ਉੱਥੇ ਆ ਕੇ ਬੈਠੇ ਹੁੰਦੇ ਹੈ। ਸਾਡੇ ਜਿਹੜੇ ਉਰੇ ਬੈਂਕ ਖੁੱਲ੍ਹੇ ਹੈ ਜਿਹੜੇ ਸੈਂਟਰ ਦੇ ਅਧੀਨ ਹੈ, ਉਹਦੇ ਵਿੱਚ ਪੰਜਾਬੀ ਨਹੀਂ ਲਾਗੂ ਹੁੰਦੀ ਹੈਗੀ। ਨਵੇਂ punjab ਦਾ ਮਤਲਬ ਇਹ ਨਹੀਂ ਹੋਣਾ ਚਾਹੀਦਾ ਕਿ punjab ਦੀ ਪੰਜਾਬੀ ਸੱਭਿਆਚਾਰ ਤਬਦੀਲ ਕਰਕੇ ਇਹ ਜਿਹੜਾ ਇਹਨਾਂ ਦਾ ਰਾਸ਼ਟਰਵਾਦੀ ਸੋਚ ਹੈਗੀ ਹੈ ਕਿ ਅਸੀਂ ਇੱਕ ਭਾਸ਼ਾ, ਇੱਕ ਜ਼ਬਾਨ, ਇੱਕ ਸਾਰਾ ਕੁਛ ਉਰੇ ਲਾਗੂ ਕਰ ਦੇਣਾ, ਇਹ ਇਹੋ ਜਿਹੇ ਕੰਮ ਨਾ ਕਰਨ। ਸਗੋਂ ਹਰੇਕ ਦੀ ਜਿਹੜਾ ਇਤਿਹਾਸ ਹੈ, ਸੱਭਿਆਚਾਰ ਹੈ, ਉਹਨੂੰ ਮੰਨ ਕੇ ਇੱਥੇ ਸਾਨੂੰ ਖੁਸ਼ਹਾਲਤਾ, ਸੂਬੇ ਦੇ ਹੱਕ ਦੇਣ। ਸਾਡੇ ਉੱਤੇ ਰਾਈਪੇਰੀਅਨ ਕਾਨੂੰਨ ਲਾਗੂ ਹੋਏ ਜਿਹਦੇ ਨਾਲ punjab ਦੇ ਪਾਣੀ punjab ਨੂੰ ਰਹਿਣ, ਜਿਹੜਾ ਕਿ ਸਾਡੇ ਇਨਵਾਇਰਮੈਂਟਲ ਇੰਪੈਕਟ ਅਸੈਸਮੈਂਟ ਕਰਕੇ ਜਿਹੜੀ ਇੰਟਰਲਿੰਕਿੰਗ ਆਫ ਰਿਵਰਸ ਇਹਨਾਂ ਨੇ ਬਿਆਨ ਕੀਤਾ ਆਪਣੇ ਮੈਨੀਫੈਸਟੋ 'ਚ, ਉਹ ਰੁਕਣੀ ਚਾਹੀਦੀ ਹੈ। ਕਿਉਂਕਿ ਜੇ ਆਪਾਂ ਅਮਰੀਕਾ ਵੀ ਦੇਖੀਏ, ਅੱਜ ਦੇ ਦਿਨ ਨਦੀਆਂ ਨੂੰ ਕੋਈ ਨਹੀਂ ਛੇੜਦਾ ਹੈਗਾ, ਉਹਨਾਂ ਦੀ ਬਿਲਕੁਲ ਠੀਕ ਬਣਤਰ ਰਹਿੰਦੇ ਰਹਿਣ ਦਿੰਦੇ ਹੈਗੇ ਆ। ਸੋ ਮੈਂ ਇਹ ਇੱਕ ਪਾਸਿਓਂ ਡਰਦਾ ਕਿ ਨਵੇਂ punjab ਦਾ ਮਤਲਬ ਹੈ ਕਿ ਸਾਡੇ ਹੋਰ ਚੀਜ਼ਾਂ ਹੱਕ ਖੋਹ ਕੇ, ਜ਼ਬਾਨ ਖੋਹ ਕੇ ਇਹਨਾਂ ਨੇ ਸਾਡੇ ਉੱਤੇ ਇੱਕ ਇਹੋ ਜਿਹੀ ਚੀਜ਼ ਲਾਗੂ ਕਰ ਦੇਣੀ ਹੈ ਕਿ ਸੈਂਟਰ ਪੱਖੀ ਹੋਏ। ਮੈਂ ਚਾਹੁੰਦਾ ਕਿ ਉਰੇ ਸਾਨੂੰ ਇੰਡਸਟਰੀ ਮਿਲੇ, ਸਾਨੂੰ ਨੌਕਰੀਆਂ ਮਿਲੇ, ਸਾਡਾ ਆਵਾਜਾਵਾ ਵਧੇ। ਇਹ ਕੰਮ ਜੇ ਕਰਕੇ ਜਾਂਦੇ ਤਾਂ ਚੰਗੀ ਗੱਲ ਹੈ।